ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ ਚੋਬਰੋ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਅੱਜ ਆਪਾਂ ਨੇ ਜਾਣਾ ਪਿੰਡ ਨੂੰ, ਪਰ ਦੇਖਦੇ ਹਾਂ। ਹੁਣ ਆਪਾਂ ਪੁੱਜ ਗਏ ਇਸ ਟਾਈਮ ਗੁਰਦੁਆਰਾ ਸਾਹਿਬ ਝਪਾਵਾਲ। ਤੇ ਮੀਂਹ ਨਹੀਂ ਜਾਣ ਦਿੰਦਾ, ਜਦ ਜਾਣ ਦੀ ਕੋਸ਼ਿਸ਼ ਹੀ ਕਰਦੇ ਹਾਂ ਜਦੇ ਮੀਂਹ ਆ ਜਾਂਦਾ। ਤੇ ਇੱਧਰ ਤਾਂ ਮੁੰਡੇ ਤਿਆਰ ਬਰ ਤਿਆਰ ਆ, ਕਿਉਂਕਿ ਹਾਂ ਕੱਢ ਦੇ, ਉਹਦਾ ਮੈਨੂੰ ਫੋਨ ਆਇਆ ਤਾ। ਤੇ ਚੋਬਰ ਆਪਣਾ ਭਿੱਜ ਗਿਆ ਪੂਰਾ, ਕਿਉਂਕਿ ਬਾਹਰੇ ਖੜ੍ਹ ਗਿਆ ਸੀਗਾ ਨਾ, ਤਾਂ ਕਰਕੇ ਫਿਰ ਅੰਦਰ ਨਹੀਂ ਤਾਂ ਲੱਗਣਾ। ਜਮਾਂ ਹੀ ਉੱਪਰ ਤੇ ਪੱਤੇ ਹੀ ਪੱਤੇ ਗਿਰ ਗਏ। ਚਲੋ ਕੋਈ ਨਹੀਂ। ਤੇ ਵੈਸੇ ਤਾਂ ਹੁਣ ਪਿੰਡ ਦੀ ਰਵਾਨਗੀ ਆ। ਇਹਨਾਂ ਨੂੰ ਜਦ ਕਿਹਾ ਵੀ ਮੋਟਰਸਾਈਕਲ ਲੈ ਜਾਓ, ਕਹਿੰਦੇ ਨਾ, ਅਸੀਂ ਨਹੀਂ ਲੈ ਕੇ ਜਾਣਾ, ਅਸੀਂ ਤਾਂ ਟਰੈਕਟਰ ਪਰ ਜਾਣਾ। ਮੈਂ ਕਿਹਾ ਫਿਰ ਚੱਲੋ। ਹੁਣ ਐਨ ਹੁਣ ਮੀਂਹ 'ਚ ਭਿੱਜਦੇ ਆਉਂਗੇ ਜੇ ਬਾਈ ਚਾਂਸ। ਯਾਰ ਚਲਾਉਣਾ ਬੇਸ਼ੱਕ ਜਿਹਨੇ ਮਰਜ਼ੀ ਆ, ਠੀਕ ਆ।
ਯਾਰ ਬਾਈ ਹੈਗਾ ਯਾਰ।
ਹੁਣ ਬਾਈ ਚਾਂਸ ਹੁਣ ਮੀਂਹ ਹਟ ਗਿਆ, 2 ਕੁ ਮਿੰਟ ਬਾਅਦ ਫੇਰ ਪੈਣ ਲੱਗ ਜਾਂਦਾ।
ਮੈਂ ਬੈਠਾ ਮੂਹਰੇ ਚੋਬਰ।
ਠੀਕ ਆ।
ਮੈਂ 2 ਮਿੰਟ ਕੇ ਪਿੱਛੇ ਪੈ ਜਾਣਾ।
ਠੀਕ ਆ, ਤੇ ਉਹਦੇ ਬਾਅਦ ਬਾਈ ਚਾਂਸ ਤੁਹਾਨੂੰ ਆਉਂਦੇ ਆਉਂਦੇ ਰਸਤੇ 'ਚ ਮੀਂਹ ਪੈਣ ਲੱਗ ਗਿਆ।
ਉਹ ਕੋਈ ਨਹੀਂ ਆ, ਖਾਂਦੇ ਪੀਂਦੇ ਆ ਜਾਣਾ ਕੁਛ ਹਮੇ।
ਕਿਆ ਬਣੂ ਤੁਹਾਡਾ? ਤੁਹਾਡਾ ਕਿਆ ਬਣੂਗਾ? ਤੇ ਚਲੋ ਦੇਖਦੇ ਆ ਨਾ, ਜਾਣਾ ਤਾਂ ਪਿੰਡ ਨੂੰ ਹੈਗਾ ਹੀ ਆਪਾਂ ਨੇ। ਤੁਰਦੇ ਆ ਹੁਣ, ਕਰਦੇ ਆ ਚੋਬਰ ਚੋਬਰ ਨੂੰ ਸਟਾਰਟ ਤੇ ਦੇਖਦੇ ਆ। ਫਿਲਹਾਲ ਤਾਂ ਮੀਂਹ ਹਲਕਾ ਹਲਕਾ ਜਿਹਾ ਪੈ ਰਿਹਾ, ਪਰ ਹਟਣੇ ਦੀ ਸੰਭਾਵਨਾ ਜੀ ਹੈਗੀ ਆ।
ਹਟ ਗਿਆ।
ਹਟ ਗਿਆ? ਮਿੰਟ 'ਚ ਉੱਤਰ ਆਉਂਦਾ, ਮਿੰਟ 'ਚ ਪੈਣ ਲੱਗ ਜਾਂਦਾ, ਮਿੰਟ 'ਚ ਹਟ ਜਾਂਦਾ ਯਾਰ, ਇਹਦਾ ਹੀ ਨਹੀਂ ਕੋਈ ਸੁਰ ਬੰਨਾ ਲੱਗਦਾ ਅੱਜ। ਤੇ ਵੈਸੇ ਤਾਂ ਠੀਕ ਵੀ ਆ ਮੀਂਹ, ਕਿਉਂਕਿ ਕਣਕਾਂ ਨੂੰ ਪਾਣੀ ਪੂਣੀ ਲਾਉਣ ਤੇ ਬਚਾਅ ਹੋ ਗਿਆ। ਤੇ ਆਹ ਮੀਂਹ ਨੇ ਠੰਡ ਵੀ ਬਹੁਤ ਜ਼ਿਆਦਾ ਕਰ ਦੇਣੀ। ਚਲੋ ਕੋਈ ਨਹੀਂ, ਤੇ ਤੁਰਦੇ ਆਂ ਫਿਰ ਆਪਾਂ, ਮਿਲਦੇ ਆਂ ਪਰ ਅੱਗੇ ਜਾ ਕੇ। ਲਓ ਜੀ, ਤੇ ਕਰ ਲਿਆ ਚੋਬਰ ਸਟਾਰਟ ਆਪਾਂ ਨੇ, ਤੇ ਹਾਰਨ ਇਹਦੇ ਖੜ੍ਹ ਗਏ ਜਮੀ, ਪਤਾ ਨਹੀਂ ਕਿਵੇਂ ਖੜ੍ਹ ਗਏ, ਮੈਨੂੰ ਲੱਗਦਾ ਤਾਰ ਤੂਰ ਦਾ ਚੱਕਰ ਪੈ ਗਿਆ ਕਰੰਟ ਦਾ। ਕਈ ਵਾਰ ਚੱਲ ਪੈਂਦੇ ਆ, ਵਿੱਚੇ ਖੜ੍ਹ ਜਾਂਦੇ ਆ। ਉਹ ਇੱਕ ਹੋਰ ਨੁਕਸਾਨ ਹੋ ਗਿਆ, ਖੁੱਲ੍ਹ ਗਈ ਲਾਈਟ। ਲਾਈਟ ਖੁੱਲ੍ਹ ਗਈ, ਸ਼ੀਸ਼ਾ ਖੁੱਲ੍ਹ ਗਿਆ। ਆ ਮੈਂ ਤਾਂ ਹੀ ਗਲੂ ਲਾਈ ਤੀ ਯਾਰ ਵੀ ਟਿਕ ਜਾਵੇ, ਪਰ ਟਿਕਿਆ ਨਹੀਂ ਹੈਗਾ, ਫੇਰ ਖੁੱਲ੍ਹ ਗਿਆ ਯਾਰ। ਚੱਲ, ਇਹਦਾ ਹੁਣ ਦੇਖਦੇ ਆ, ਕੁਝ ਕਰਨਾ ਤਾਂ ਪੈਣਾ ਹੀ ਆ। ਚੱਲ ਦੇਖਦੇ ਆ, ਕੋਈ ਨਹੀਂ, ਨੁਕਸਾਨ ਹੋ ਛੱਡਿਆ ਹੀ ਇੱਕ। ਚਲੋ ਚੱਲੀਏ ਪਿੰਡ ਨੂੰ, ਤੇ ਆਉਣਗੇ ਫਿਰ ਚੋਬਰ ਮੋਟਰਸਾਈਕਲ ਪਰ।
ਲਓ ਜੀ, ਚੱਲੇ ਚੋਬਰ, ਕਰਤਾ ਸਟਾਰਟ, ਬੈਠ ਗਿਆ। ਉਹ ਐਂ ਕਰ, ਅੱਗੇ ਲੈ ਲਾ ਹੋਰ। ਜਾਣ ਦੇ, ਜਾਣ ਦੇ, ਸਿੱਧਾ ਹੀ ਬੈਕ ਕਰਦੀਂ। ਚੱਲ ਚੱਲ ਚੱਲ, ਅੰਮੇ ਦੱਸ ਦੇ ਪਿੱਛੇ ਜਾ ਕੇ ਮਾੜਾ ਜਿਹਾ। ਚੱਲ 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 ਚੱਲ, ਜਾਣ ਦੇ, ਜਾਣ ਦੇ, ਚੱਲ ਚੱਲ। ਆਇਆ ਬਾਹਰ ਨੂੰ ਆਇਆ, ਚੱਲ। ਚਲੋ ਚੱਲਦੇ ਜੀ, ਮਿਲਦੇ ਆ ਫਿਰ ਗਾਹਾਂ ਜਾ ਕੇ। ਆ ਮੈਂ ਗੇਟ ਗੂਟ ਭੇੜ ਦੇ। ਚਲੋ। ਉਹ ਬੰਦਾ ਆਉਂਦਾ ਮੂਹਰੇ ਉਹਦੇ।
ਦੇਖ ਲੈ, ਮੈਂ ਕਹਿੰਦਾ ਰਿਕਸ਼ੇ ਟਰੈਕਟਰ ਨਾਲ ਵੀ ਵੱਧ ਲੱਦਿਆ ਹੋਇਆ।
ਆ ਲੱਗਦਾ ਦੇਖ ਤਾਂ ਸਹੀ ਲੈ।
ਚੋਬਰ ਨੇ ਪੂਰਾ ਐਨ।
ਇਹ ਚੋਬਰ ਦਬਦਾ।
ਕਹਿੰਦਾ ਲੋੜ ਈ ਨਹੀਂ ਰਿਕਸ਼ੇ ਰੇਹੜੀ ਦੀ ਤਾਂ ਲੋੜ ਹੀ ਨਹੀਂ, ਕਹਿੰਦਾ ਮੋਟਰਸਾਈਕਲ ਹੀ ਬਹੁਤ ਆ ਕਹਿੰਦਾ ਮੇਰੇ ਵਾਲਾ।
ਦੇਖ ਲਾ ਮਾਲ ਕਿੰਨਾ ਲੱਦੀ ਜਾਂਦਾ।
ਆਹੋ ਹਾਂ।
ਅੰਮੇ ਫਿਰ ਠੀਕ ਆ?
ਸਾਡੇ ਸਕੰਜੇ ਨੂੰ ਮਾਤ ਪਾਉਂਦਾ।
ਦੇਖ ਲਾ, ਉਧਰ ਤਾਂ ਹੀ ਹੋਣਾ ਮੋਟਰਸਾਈਕਲ ਚਲਾ ਕੇ।
ਇਹ ਤੇ ਹਲਕਾ ਹਲਕਾ।
ਹਾਂ, ਮੈਂ ਤਾਂ ਪਿੱਛੇ ਬਹਿ ਜਾਣਾ ਲਪੇਟ ਕੇ ਲੋਈ।
ਬੱਦਲ ਦੇਖੋ, ਬੱਦਲ ਕਿੰਨਾ ਹੋਇਆ ਵਾ।
ਬਹੁਤ ਹੋਣਾ ਬੱਦਲ ਲੈ।
ਇਹਨੂੰ ਦੇਖੋ ਬੱਦਲ ਕਿੰਨਾ ਹੋਇਆ।
ਇੱਧਰੋਂ ਧੁੱਪਾਂ ਜੀ ਨਿਕਲਦੀ ਆ,
ਇੱਧਰ ਨੂੰ ਧੁੱਪ ਆ, ਉੱਧਰ ਨੂੰ ਬੱਦਲ ਆ।
ਇੱਧਰੋਂ ਬੱਦਲ ਆ। ਉਹ ਮਤਲਬ ਫਤਿਹਗੜ੍ਹ ਸਾਹਿਬ ਵੱਲ ਤੇ ਆ ਜਾਂ ਇੱਧਰ ਤੇ ਆਇਆ ਨਾ ਇਹ। ਲਓ ਇਹ ਜਾਂਦਿਆਂ ਨੂੰ ਤਾਂ ਮੀਂਹ ਪੈਣ ਲੱਗ ਗਿਆ। ਆਪਾਂ ਚੜ੍ਹ ਗਏ ਇੱਧਰ ਸੀਟ ਪਰ ਤੇ ਅੰਮਾ ਭਿੱਜਦਾ। ਲੱਗਦਾ ਵਾ ਮੀਂਹ ਬਹੁਤ ਪੈ ਰਿਹਾ।
ਇਹ ਬੱਦਲ ਤਾਂ ਦੇਖ ਕਿੰਨਾ ਕਿੰਨਾ ਜ਼ਿਆਦਾ ਬੱਦਲ ਹੋਇਆ ਵਾ।
ਪੂਰਾ ਬੱਦਲ ਆ ਹੋਰ
ਉੱਪਰ ਤੇ ਹਵਾ ਇੰਨੀ ਠੰਡੀ ਚੱਲ ਰਹੀ ਆ ਨਾ, ਬਹੁਤ ਜ਼ਿਆਦਾ।
ਬਹੁਤ ਚੱਲ ਰਹੀ ਹੈ ਠੰਡੀ ਹਵਾ।
ਅੱਗੇ ਤਾਂ ਹੋਰ ਵੀ ਜ਼ਿਆਦਾ ਮੀਂਹ ਹੋਊਗਾ।
ਹਾਂ ਹਾਂ,
ਜਿਹੜੇ ਹਿਸਾਬ ਨਾਲ ਬੱਦਲ ਹੋਇਆ ਵਾ, ਦੇਖ ਤਾਂ ਸਹੀ, ਬੱਦਲ ਹੀ ਬੱਦਲ ਹੋਇਆ ਪਿਆ ਯਾਰ।
ਹੋਰ ਪੰਗਾ ਹੀ ਲਿਆ ਤੁਰ ਕੇ ਨਾ।
ਤੁਸੀਂ ਉਹ ਕਿਹਾ ਤੁਰ ਪਾ ਤੁਰ ਪਾ ਤੁਰ ਪਾ, ਮੈਂ ਤਾਂ ਟਿਕਿਆ ਬੈਠਾ ਦਾ ਹਲੇ।
ਚੱਲ ਮੈਂ ਤਾਂ ਵਧੀਆ ਠੀਕ ਬੈਠਾ ਇੱਥੇ।
ਆਪਾਂ ਤਾਂ ਆਉਂਦੇ ਹੋਏ ਹੋਰ ਵੀ ਬੁਰਾ ਹਾਲ ਹੋਣਾ ਤੁਹਾਡਾ।
ਆਉਂਦੇ ਹੋਏ ਤਾਂ ਅੰਮੇ ਨੇ ਚਲਾਉਣਾ ਮੋਟਰਸਾਈਕਲ। ਮੈਂ ਤਾਂ ਚਲਾਉਂਦਾ, ਐਂ ਚਲਾਉਣਾ ਬੁੱਕੇ। ਹਾਂ, ਇਹ ਕੋਈ ਗੱਲ ਨਹੀਂ ਹੈਗੀ।
ਚਮਕੌਰ ਸਾਹਿਬ ਬਹੁਤ ਜ਼ਿਆਦਾ ਮੀਂਹ ਪੈਂਦਾ ਹੋਊ,
ਹਾਂ, ਆਹ ਦੇਖੋ ਪੱਤੇ ਦੇਖੋ ਕਿੱਕਣਾ ਚੜ੍ਹਦੇ ਆ।
ਹਵਾ ਬਹੁਤ ਚੱਲਦੀ ਆ।
ਲੈ ਉਹ ਗਾਹਾਂ ਦਾ ਮੀਂਹ ਬਹੁਤ ਆ ਬਾਈ।
ਕਾਲੀ ਘਟਾ ਤਾਂ ਹੋਊਗੀ ਜਮਾਂ ਹੀ ਯਾਰ।
ਹਾਂ ਲੈ ਲਓ ਜੀ, ਆਪਾਂ ਇਧਰੋਂ ਮੁੰਡੀ ਵਾਲਾ ਮੋੜ ਮੁੜਨ ਲੱਗੇ ਆ। ਮੀਂਹ ਤਾਂ ਪੈਂਦਾ ਨਾ?
ਮੀਂਹ ਪੈਂਦਾ, ਪਰ ਪੁੱਜੇ ਗਏ।
ਪੁੱਜੇ ਗਏ, ਪਰ ਬਚਾਅ ਹੋ ਗਿਆ ਮੇਰਾ ਤਾਂ। ਇੱਧਰ ਆ ਦੇ, ਗਿੱਲਾ ਹੋਇਆ ਪਿਆ।
ਹਲੇ ਵੀ ਮੀਂਹ ਪੈ ਰਿਹਾ।
ਹਲੇ ਵੀ ਮੀਂਹ ਪੈ ਰਿਹਾ। ਹਵਾ ਚੱਲਦੀ ਹੈ ਨਾ ਇੱਕ ਬਹੁਤ।
ਉਹ ਦੇਖੋ, ਪਾਣੀ 'ਚ ਪਤਾ ਲੱਗਦਾ ਮੀਂਹ ਕਿੰਨਾ ਪੈਂਦਾ, ਬਹੁਤ ਜ਼ਿਆਦਾ ਪੈ ਰਿਹਾ ਮੀਂਹ।
ਇੱਧਰੋਂ ਧੁੰਦ ਵੀ ਬਹੁਤ ਆ।
ਹਲੇ ਤੁਸੀਂ ਮੋਟਰਸਾਈਕਲ ਪਰ ਜਾਣਾ ਸ਼ੇਰੋ।
ਉਹਦਾ ਅੰਮਾ ਬਾਈ ਜੀ ਬੈਠੇ ਹੈ ਚਲਾਉਣ ਵਾਲੇ।
ਉਹ ਧੁੰਦ ਵੀ ਪਈ ਵੀ ਆ।
ਧੁੰਦ ਵੀ ਪਈ ਹੋਈ ਆ।
ਹਨਾ?
ਆਪਾਂ ਤਾਂ ਇੱਧਰ ਬਹਿ ਗਏ। ਲਓ ਜੀ, ਮੁੰਡੀ ਆਪਾਂ ਪੁੱਜ ਗਏ।
ਮੀਂਹ ਜ਼ਿਆਦਾ, ਬਹੁਤ ਜ਼ਿਆਦਾ ਪੈਂਦਾ, ਹੱਥ ਹੁੱਥ ਸਾਰੇ ਭਿੱਜ ਗਏ ਜਮੇ। ਬਹੁਤ ਜ਼ਿਆਦਾ ਮੀਂਹ ਆ। ਉਈਓ ਭਾਗੂਰਾਂ ਨੇ ਪੰਗਾ ਦਵਾਤਾ ਮੈਨੂੰ।
ਲੈ, ਆਪੇ ਤੁਰਿਆ ਤੂੰ।
ਉਹ ਕਹਿੰਦੇ ਚੱਲ ਚੱਲ, ਕੋਈ ਮੀਂਹ ਮੂੰਹ ਨਹੀਂ ਹੈਗਾ। ਆਪ ਵੀ ਭਿੱਜੇ ਨਾਲੇ ਮੈਨੂੰ ਵੀ ਭਿਜਾ। ਲੈ, ਕੱਪੜਿਆਂ ਦਾ ਹਾਲ ਦੇਖ ਲੈ, ਜਮੇ ਗਿੱਲੇ ਹੋਏ ਪਏ ਆ।
ਚੱਲ ਚੱਲ, ਪੁੱਜ ਗਏ।
ਪੁੱਜ ਗਏ, ਔਖੇ ਸੌਖੇ ਪੁੱਜੇ ਆ।
ਹਾਂ।
ਮੀਂਹ ਤਾਂ ਦੇਖ ਕਿੰਨਾ ਜ਼ਿਆਦਾ ਪੈਂਦਾ।
ਮੀਂਹ ਬਹੁਤ ਪੈ ਰਿਹਾ।
ਫੇਰ ਚਲੋ, ਲਾਉਂਦੇ ਆਪਾਂ ਟਰਾਲੀ ਟਰੂਲੀ ਸੈੱਟ ਜੀ ਕਰਕੇ ਤੇ ਮਿਲਦੇ ਆਪਾਂ ਬਾਅਦ ਚ।
ਲਓ ਜੀ, ਆਪਾਂ ਪੁੱਜ ਗਏ। ਮੀਂਹ ਦੇਖੋ। ਆਉਣ ਦੇ ਉਹਨੂੰ ਕਹਿ। ਉਹ ਆਇਆ। ਆਉਣ ਦੇ, ਆਉਣ ਦੇ। ਪਰਾਂ ਨੂੰ ਰੱਖ, ਪਰਾਂ ਨੂੰ। ਪਰਾਂ ਨੂੰ ਕਰ ਲੈ। ਇੱਧਰ ਨੂੰ ਰੱਖ, ਇੱਧਰ ਨੂੰ। ਕੱਟ ਦੇ। ਨਾ, ਨਾ, ਬਹੁਤ ਦੂਰ ਆਈ। ਕੱਟ ਦੇ, ਕੱਟ ਦੇ। ਆਇਆ, ਆ ਜਾ। ਆ ਜਾ, ਆ ਜਾ। ਆਉਣ ਦੇ, ਆਉਣ ਦੇ। ਆਉਣ ਦੇ। ਚੱਲ, ਚੱਲ। ਜਾਣ ਦੇ, ਜਾਣ ਦੇ। ਚੱਲ, ਚੱਲ। ਚੱਲ, ਚੱਲ। ਜਾਣ ਦੇ, ਜਾਣ ਦੇ। ਮੀਂਹ ਦੇਖੋ ਕਿੰਨਾ ਪੈ ਰਿਹਾ। ਮੀਂਹ ਬਾਹਲਾ ਹੀ ਤੇਜ਼ ਹੋ ਗਿਆ।
ਉਹ ਐਂ ਕਰ, ਰੋਕ ਲਾ ਉਰੇ, ਆਪਾਂ ਨੇ ਘੁਮਾ ਦੇਣੀ ਇੱਧਰ ਨੂੰ। ਉਹ ਆ ਪਿੱਛੇ ਤਾਂ ਉਹ ਆ। ਲਓ ਜੀ, ਟਰਾਲੀ ਆਪਾਂ ਨੇ ਲਾ ਤੀ ਇੱਧਰ ਨਾਲ। ਨਹੀਂ, ਉਹ ਠੀਕ ਆ ਜੀ, ਉਹ ਲਾ ਤੀ ਐਨ ਨਾਲ। ਵੈਸੇ ਮੀਂਹ ਬਹੁਤ ਆ ਗਿਆ।
ਹਾਂਜੀ, ਤੇ ਆਪਾਂ ਚੋਬਰ ਲਾਤਾ ਇੱਧਰ ਤੇ ਟਰਾਲੀ ਆਪਾਂ ਨੇ ਸੈੱਟ ਕਰਕੇ ਉੱਧਰ ਲਾਤੀ। ਮੀਂਹ ਦੇਖੋ ਤੁਸੀਂ, ਚੈੱਕ ਕਰੋ, ਲਓ, ਇੰਨੀ ਜ਼ਿਆਦਾ ਹਵਾ, ਹਵਾ ਕਿੰਨੀ ਚੱਲੀ ਵੀ ਆ, ਪੱਤੇ ਹੀ ਪੱਤੇ ਕਰੇ ਪਏ ਆ ਘਰਾਂ। ਤੇ ਮੁੰਡੇ ਕਹਿੰਦੇ ਫਿਰ ਆਪਾਂ ਨੇ ਹੁਣ ਚਮਕੌਰ ਸਾਹਿਬ ਨੂੰ ਜਾਣਾ, ਤੇ ਆਪਾਂ ਚੱਲਦੇ ਆਂ ਚਮਕੌਰ ਸਾਹਿਬ ਨੂੰ।
ਕਿੰਨਾ ਹੋ ਗਿਆ? ਮੈਨੂੰ ਕਹੀ।
ਹਾਂਜੀ, ਤੇ ਮੁੰਡੇ ਆ ਗਏ ਸੀਗੇ ਚਮਕੌਰ ਸਾਹਿਬ ਨੂੰ, ਕਹਿੰਦੇ ਵੀ ਇੱਕ ਦੋ ਕੰਮ ਜੇ ਆ। ਮੈਂ ਕਿਹਾ ਚਲੋ ਮੈਂ ਵੀ ਚੱਲਦਾ ਨਾ, ਤੇ ਆਪਾਂ ਘਰੇ ਵਿਹਲੇ ਹੀ ਸੀਗੇ, ਤਾਂ ਕਰਕੇ ਮੈਂ ਕਿਹਾ ਚਲੋ ਮੈਂ ਵੀ ਚੱਲਦਾ। ਤੇ ਮੀਂਹ ਬਹੁਤ ਜ਼ਿਆਦਾ ਪਿਆ ਵਾ, ਇੰਨਾ ਜ਼ਿਆਦਾ ਮੀਂਹ ਪਿਆ ਵਾ ਨਾ ਹੱਦੋਂ ਵੱਧ। ਤੇ ਇੱਧਰ ਗੁਰਦੁਆਰਾ ਸਾਹਿਬ।
ਸੰਗਤ ਹੁਣ ਵੀ ਆਈ ਜਾਂਦੀ।
ਹਾਂ, ਹੁਣ ਵੀ ਆਈ ਜਾਂਦੀ ਆ, ਸਹੀ ਗੱਲ ਆ। ਮੋੜ ਲਾ ਭਰਾਵਾ, ਮੋੜ ਲਾ।
ਦੇਖੀ ਆ।
ਸੰਗਤ ਹੁਣ ਵੀ ਆਈ ਜਾਂਦੀ ਆ ਨਾ, ਗੱਡੀਆਂ ਗੁੱਡੀਆਂ ਖਾਸੀਆਂ।
ਦੂਰ ਤੇ ਨਹੀਂ ਆਉਂਦੇ ਬੰਦੇ।
ਸਹੀ ਆ। ਚਲੋ, ਮਿਲਦੇ ਆ ਫਿਰ ਆਪਾਂ ਬਾਅਦ ਚ ਨਾ। ਹਾਂਜੀ, ਤੇ ਮੁੰਡੇ ਕਹਿੰਦੇ ਮਾਰਨਾ ਆਪਾਂ ਨੇ ਮੂੰਗਫਲੀ ਦਾ ਸੌਦਾ, ਤੇ ਅੱਧ ਨਾਲੋਂ ਵੱਧ ਤੇ ਇਹਨਾਂ ਨੇ ਖਾ ਜਾਣੀ।
ਬਾਜੀ ਬਾਜੀ ਚੱਕ ਲਿਆ।
ਆਹ ਜਿਹੜੀ ਰਿੱਝਦੀ ਰਿੱਝਦੀ ਆ, ਇਹੀ ਚੱਕ ਲਈ। ਉਹ ਮੈਂ ਇਹਨਾਂ ਨੂੰ ਕਹੀ ਜਾਂਦਾ, ਮੈਂ ਕਿਹਾ ਵੀ ਉਹ ਸਵਾਦ ਨਹੀਂ ਹੁੰਦੀ। ਸਕੈਨਰ ਚੱਲਦਾ? ਕਿੰਨੇ ਹੋ ਗਏ?
ਐਡਾ ਬੜਾ ਪਰਚਾ ਦੇ ਦਿੱਤਾ, ਦੇ ਤਾਂ ਸਹੀ।
ਕਿੰਨੇ ਹੋ ਗਏ?
ਕਿੰਨੇ ਹੋ ਗਏ ਬਾਈ?
ਉਹ ਇੰਨੀ ਮਹਿੰਗੀ ਯਾਰ, ਉਹ ਇੰਨੀ ਮਹਿੰਗੀ ਮੂੰਗਫਲੀ, ਇਹਦੇ ਨਾਲ ਤਾਂ ਫਿਰ ਸਾਡੇ ਖੇਤਾਂ 'ਚ ਵਧੀਆ ਹੁੰਦੀ ਸੀ।
ਸਕੈਨਰ ਦਿਖਾ ਦੇ ਨਾਲੇ।
ਬਹੁਤ ਜ਼ਿਆਦਾ ਮਹਿੰਗੀ ਆ ਮੂੰਗਫਲੀ ਤਾਂ ਯਾਰ। ਆ ਦੇਖ ਲਈਂ। ਸਹੀ ਆ। ਚਲੋ, ਸੌਦਾ ਤਾਂ ਬਚ ਗਿਆ ਮੂੰਗਫਲੀ ਦਾ। ਬਸ ਕਰੋ ਹੁਣ, ਖਾਈਓ ਜਾਂਦੇ ਆ। ਹਾਂਜੀ, ਤੇ ਆਪਾਂ ਜਾ ਰਹੇ ਆ ਪਿੰਡ ਨੂੰ। ਧੁੰਦ ਬਹੁਤ ਪੈ ਗਈ ਨਾ। ਤੇ ਇੱਧਰ ਨੂੰ ਦੇਖੀ ਜਾ ਤੂੰ, ਬੇਟ ਵੱਲ ਨੂੰ ਜਾਣਾ ਨਾ, ਬਹੁਤ ਜ਼ਿਆਦਾ ਪਈ ਵੀ ਹੋਣੀ ਆ, ਦੇਖ ਲੈ। ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਤੁਸੀਂ ਚਲੋ ਫਟਾਫਟ, ਤੁਹਾਨੂੰ ਹਨੇਰਾ ਹੋ ਜਾਣਾ। ਤੇ ਆਪਾਂ ਪਿੰਡ ਵੀ ਆ ਗਏ।
ਧੁੰਦ ਹੋਰ ਪੈ ਜਾਣੀ ਜਾਨੂੰ।
ਹਾਂਜੀ, ਤੇ ਆਪਾਂ ਆ ਗਏ ਸੀਗੇ ਘਰੇ ਹਨਾ, ਹਨੇਰਾ ਬਹੁਤ ਜ਼ਿਆਦਾ ਹੋ ਗਿਆ ਤੇ ਭਾਗੂ ਹੁਣੀ ਤਾਂ ਆਪਾਂ ਨੇ ਭੇਜਤੇ ਸੀਗੇ ਕਿਉਂਕਿ ਧੁੰਦ ਬਹੁਤ ਪੈਣ ਲੱਗ ਗਈ ਸੀਗੀ। ਮੈਂ ਕਿਹਾ ਵੀ ਪਹਿਲਾਂ ਪਹਿਲਾਂ ਚਲੇ ਜਾਓ ਹਨਾ। ਤੇ ਚਲੋ, ਇਸ ਤਰ੍ਹਾਂ ਕਰਦੇ ਆਪਾਂ ਬਲੌਗ the and ਤੇ ਮਿਲਦੇ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਛ ਨਵਾਂ ਜਿਹਾ। ਠੀਕ ਹੈ ਜੀ।